ਹਾਂਜੀ ਪਿਆਰੀ ਸਾਧ ਸੰਗਤ ਜੀ, ਚੌਥੇ ਪਾਠ ਤੋਂ ਬਾਅਦ ਆਪਾਂ ਪਾਠ ਪੰਜਵੇਂ ਦੀ ਤਿਆਰੀ, ਜਿਹਦੇ ਵਿੱਚ ਕਿ ਆਪਾਂ ਦਿਨ ਦੇ ਮੇਲੇ ਦੀ ਤੁਹਾਨੂੰ ਵੀਡੀਓ ਜੋ ਲਈ ਆਪਾਂ ਮੇਲੇ ਤੇ ਉਹ ਦਿਖਾਵਾਂਗੇ। ਸੋ ਇਹ ਦਿਨ ਦੇ ਮੇਲੇ ਦੀ ਸ਼ੁਰੂਆਤ ਕੀਤੀ ਆਪਾਂ। ਪਹਿਲਾਂ ਤੁਹਾਨੂੰ ਦਿਖਾਇਆ ਸੀ ਹਲਵਾਈਆਂ ਤੋਂ, ਹੁਣ ਆਪਾਂ ਬਾਬਾ ਜੀ ਦੇ ਝੰਡਾ ਚਾਦਰ ਜੋ ਕਿ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਸੰਗਤ ਖੜ੍ਹੀ ਹੈ। ਬਾਬਾ ਜੀ ਦੇ ਜੋ ਕਿ ਮੇਲਾ ਪ੍ਰਬੰਧਕ ਆਗੂ, ਦੇਖੋ ਬਾਬਾ ਜੀ ਦਾ ਝੰਡਾ ਤਿਆਰ ਕੀਤਾ ਜਾ ਰਿਹਾ। ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਾਇਆ ਗਿਆ ਬਾਬਾ ਜੀ ਦੇ ਝੰਡੇ ਦਾ। ਵੀਰ ਹੋਣੀਂ ਬਹੁਤ ਹੀ ਸੋਹਣੇ ਤਰੀਕੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ ਬਾਬਾ ਜੀ ਦਾ ਝੰਡਾ ਤਿਆਰ ਕਰਦੇ ਹੋਏ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਬਾਬਾ ਜੀ ਦਾ ਦਰਬਾਰ। ਫਿਰ ਵੀਰ ਹੋਣਾਂ ਨੇ ਪਾਇਆ ਝੰਡਾ। ਝੰਡੇ ਤੋਂ ਬਾਅਦ ਆ ਲਈਆਂ ਬਾਬਾ ਜੀ ਦੀਆਂ ਚਾਦਰਾਂ, ਜੋ ਕਿ ਪਿੰਡ ਵਿੱਚ ਲੈ ਕੇ ਜਾਣੀਆਂ ਆਪਾਂ। ਪਿੰਡ ਦੇ ਵਿੱਚੋਂ ਦੀ ਆਪਾਂ ਚੱਕਰ ਲਵਾ ਕੇ ਤੇ ਫਿਰ ਦਰਬਾਰ ਤੇ ਲੈ ਕੇ ਬਾਬਾ ਜੀ ਦੇ ਰੋਜ਼ੇ ਤੇ ਪਾਉਂਦੇ ਹਾਂ। ਦੇਖੋ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਚਾਦਰਾਂ ਦਾ ਰਸਮ ਕੀਤੀ ਗਈ। ਫਿਰ ਵੀਰ ਹੋਣਾਂ ਨੇ ਪਰਫਿਊਮ ਲਿਆ, ਪਰਫਿਊਮ ਚਾਦਰਾਂ ਦੇ ਉੱਪਰ ਲਗਾਇਆ। ਦੇਖੋ, ਢੋਲੀ ਵੀਰ ਢੋਲ ਵਜਾਉਣ ਡਿਆ। ਸਾਰੇ ਵੀਰਾਂ ਨੇ ਆਪੋ ਆਪਣੀ ਸੇਵਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਈ। ਦੇਖੋ, ਹਰ ਇੱਕ ਨੂੰ ਚਾਅ ਹੁੰਦਾ ਇਸ ਚੀਜ਼ ਦਾ ਕਿ ਆਪਾਂ ਮੇਲੇ 'ਤੇ ਸੇਵਾ ਕਰਨੀ ਹੈ, ਆਪਣਾ ਮੇਲਾ ਆਇਆ ਹੈ। ਕਿਸੇ ਨੂੰ ਕਹਿਣ ਦੀ ਕੋਈ ਲੋੜ ਨਹੀਂ ਹੁੰਦੀ, ਹਰ ਇੱਕ ਆਪੋ ਆਪਣੀ ਜ਼ਿੰਮੇਵਾਰੀ ਦੇ ਨਾਲ ਲੱਗਾ ਰਹਿੰਦਾ। ਇਹ ਜੋ ਬਾਬਾ ਜੀ ਦੀਆਂ ਚਾਦਰਾਂ ਤੇ ਝੰਡਾ, ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਸਜਾਇਆ ਝੰਡਾ, ਸਜਾਈਆਂ ਚਾਦਰਾਂ, ਦਰਬਾਰ ਬਾਬਾ ਜੀ ਦਾ, ਕਲੀਆਂ ਪੇਂਟਾਂ ਹੋਈਆਂ, ਜੋ ਕਿ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀ। ਦੇਖੋ, ਫਿਰ ਢੋਲੀ ਵੀਰ ਅੱਗੇ ਅੱਗੇ, ਬਾਕੀ ਸੰਗਤ ਨਾਲ ਚਾਦਰਾਂ, ਝੰਡਾ, ਬੜੇ ਪਿਆਰ ਸਤਿਕਾਰ ਦੇ ਨਾਲ ਝੰਡੇ ਵਾਲਾ ਵੀਰ ਅੱਗੇ ਚਾਲੇ ਪਾਉਂਦਾ ਹੋਇਆ, ਨਾਲ ਬਾਬਾ ਜੀ ਦੀਆਂ ਖੜਾਵਾਂ, ਅਗਰਬੱਤੀ ਲਾ ਕੇ ਨਾਲ ਬਾਬਾ ਜੀ ਦੇ ਸਿਹਰੇ, ਜੋ ਕਿ ਇਹ ਰਸਮ ਦੇ ਇੱਕ ਪਾਰਟ ਨੇ। ਇੱਧਰ ਢੋਲੀ ਵੀਰ, ਫਿਰ ਆਪਾਂ ਦਰਬਾਰ ਤੋਂ ਪਾਏ ਚਾਲੇ, ਜੋ ਕਿ ਪਿੰਡ ਵਾਲੀ ਸਾਈਡ ਨੂੰ ਜਾਂਦੇ ਆ। ਦੇਖੋ, ਢੋਲੀ ਵੀਰ ਅੱਗੇ ਅੱਗੇ ਢੋਲ ਵਜਾਉਂਦੇ ਹੋਏ, ਨਾਲ ਸੰਗਤ, ਨਾਲ ਬੱਚੇ ਆਪਣੇ ਫੋਨ ਦੇ ਵਿੱਚ ਵੀਡੀਓ ਕਵਰੇਜ ਕਰਦੇ ਹੋਏ। ਸੋ ਕਿਸੇ ਚੀਜ਼ ਦੀ ਗਲਤੀ ਹੋਈ ਤਾਂ ਮਾਫ ਕਰਿਓ, ਵੀਰ ਰਾਹ ਦੱਸਦਾ ਹੋਇਆ ਵੀ ਆਪਾਂ ਇੱਧਰ ਨੂੰ ਜਾਣਾ। ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ, ਕਿਸੇ ਨੂੰ ਕਿਸੇ ਚੀਜ਼ ਤੋਂ ਕੋਈ ਮਤਲਬ ਕਿ ਬੁਰੀ ਲੱਗੀ ਹੋਵੇ ਤੇ ਸਾਨੂੰ ਦੱਸ ਸਕਦਾ ਆਪਣੇ ਕਮੈਂਟ 'ਚ।
ਕਿ ਇੱਥੇ ਗਲਤ ਹੋ ਤੁਸੀਂ, ਇੱਥੇ ਸਹੀ ਹੋ, ਕਿਉਂਕਿ ਬੱਚੇ ਆ, ਅਣਜਾਣ ਆ, ਭੁੱਲ ਚੁੱਕ ਮਾਫ। ਅਗਾਂਹ ਵਾਸਤੇ ਧਿਆਨ ਰੱਖਾਂਗੇ ਉਸ ਚੀਜ਼ ਦਾ। ਜੇ ਕਿਸੇ ਨੂੰ ਕੋਈ ਮੇਲੇ ਬਾਰੇ ਮਤਲਬ ਕਿ ਹੋਰ ਜਾਣਕਾਰੀ ਵੀ ਇੱਥੋਂ ਇੱਥੇ ਇਹ ਕਰਨਾ ਸੀ, ਇੱਥੇ ਇਹ ਕਰਨਾ ਸੀ, ਉਹ ਵੀ ਸਾਨੂੰ ਆਪਣੀ ਰਾਏ ਦੇ ਸਕਦਾ ਕਮੈਂਟ ਬਾਕਸ ਦੇ ਵਿੱਚ। ਬਾਕੀ ਲਾਈਕ ਸ਼ੇਅਰ ਕਰਿਓ। ਆਪਣਾ ਮੇਲਾ ਇਸ ਤਰ੍ਹਾਂ ਹੀ ਦਿਖਾਉਂਦੇ ਰਹਾਂਗੇ, ਹੋਰ ਨਵੀਆਂ ਨਵੀਆਂ ਵੀਡੀਓ ਬਾਬਾ ਜੀ ਦੀਆਂ। ਫਿਰ ਆਪਾਂ ਯਾਤਰੇ ਦੀ ਵੀਡੀਓ ਵੀ ਕਰਾਂਗੇ ਸ਼ਾਇਦ, ਜਾਣਾ ਹੈ ਆਪਾਂ ਯਾਤਰੇ, ਯਾਤਰੇ ਦੀ ਵੀਡੀਓ ਵੀ ਕਰਾਂਗੇ। ਬਾਬਾ ਜੀ ਦਾ ਝੰਡਾ ਲੈ ਕੇ ਪੀਰ ਨਿਗਾਹੇ ਡੇਰਾ ਸਾਹਿਬ, ਅਨੰਦਪੁਰ ਸਾਹਿਬ, ਕਿਉਂਕਿ ਬਾਬਾ ਜੀ ਦਾ ਮੇਲਾ ਕਰਾਉਣ ਤੋਂ ਬਾਅਦ ਬਾਬਾ ਜੀ ਦਾ ਝੰਡਾ ਲੈ ਕੇ ਜਾਣਾ ਵੀ ਬਣਦਾ ਹੈ, ਬਾਬਾ ਜੀ ਦਾ ਸ਼ੁਕਰੀਆ ਕਰਨਾ ਬਣਦਾ ਹੈ। ਦੇਖੋ ਗਲੀਆਂ ਦੇ ਵਿੱਚੋਂ ਦੀ ਹੁੰਦੇ ਹੋਏ ਇਹ ਸਿਹਰੇ ਲੈ ਕੇ ਵੀਰ ਹੋਣੀ ਜਾਂਦੇ, ਪਿੱਛੇ ਪਿੱਛੇ ਚਾਦਰਾਂ। ਫਿਰ ਆਪਾਂ ਸਾਰੇ ਪਾਸਿਓਂ ਦੀ ਘੁੰਮ ਕੇ ਪਿੰਡ ਦੇ ਆ ਕੇ ਫਿਰ ਆਪਾਂ ਦਰਬਾਰ ਤੇ। ਦੇਖੋ ਢੋਲੀ ਵੀਰ ਅੱਗੇ ਅੱਗੇ, ਕਿੰਨੇ ਸੋਹਣੇ ਤਰੀਕੇ ਦੇ ਨਾਲ ਚਾਦਰਾਂ ਸਜਾਈਆਂ ਹੋਈਆਂ ਬਾਬਾ ਜੀ ਦੀਆਂ। ਦੇਖੋ ਝੰਡੇ, ਫਿਰ ਆਪਣੀ ਝੰਡੇ ਦੀ ਵਾਰੀ ਆਈ, ਆਪਾਂ ਵੀ ਕੁਝ ਟਾਈਮ ਵਾਸਤੇ ਝੰਡਾ ਲਿਆ ਹੱਥ 'ਚ। ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਬਾਬਾ ਜੀ ਦੀਆਂ ਚਾਦਰਾਂ। ਚਾਦਰਾਂ ਤੋਂ ਬਾਅਦ ਆਪਾਂ ਆਏ ਦਰਬਾਰ ਤੇ, ਦਰਬਾਰ ਤੇ ਕੀਤੀ ਅਰਦਾਸ ਬੇਨਤੀ। ਫਿਰ ਬਾਬਾ ਜੀ ਦੇ ਲਗਾਈਆਂ ਚਾਦਰਾਂ ਰੋਜੇ ਤੇ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਰੋਜੇ ਦੇ ਉੱਪਰ ਸਜੀਆਂ ਚਾਦਰਾਂ। ਸਾਰੇ ਵੀਰਾਂ ਨੇ ਸ਼ੁਕਰੀਆ ਕੀਤਾ ਬਾਬਾ ਜੀ ਦਾ। ਫਿਰ ਇਸ ਤੋਂ ਅੱਗੇ ਮੇਲੇ ਦੀ ਤੇ ਸ਼ੁਰੂਆਤ ਹੀ ਹੈ, ਤੁਹਾਨੂੰ ਪਤਾ ਹੀ ਹੈ ਬਾਬਾ ਜੀ ਦੀ ਆਗਿਆ ਲੈਣੀ। ਸਾਰਿਆਂ ਨੇ ਹੱਥ ਜੋੜ ਕੇ ਬਾਬਾ ਜੀ ਦੀ ਮੇਲੇ ਦੀਆਂ ਦਿੱਤੀਆਂ ਬਾਬਾ ਜੀ ਨੂੰ ਵਧਾਈਆਂ। ਦੇਖੋ ਫਿਰ ਇੱਧਰ ਸੰਗਤ ਅਗਲੇ ਦਰਬਾਰ ਤੋਂ ਚਾਦਰ ਲਗਾ ਕੇ ਫਿਰ ਨਿਸ਼ਾਨ ਸਾਹਿਬ। ਤੁਹਾਨੂੰ ਆਪਾਂ ਉੱਦਣ ਦੱਸਿਆ ਹੀ ਗਿਆ ਪਿਛਲੀ ਵੀਡੀਓ 'ਚ ਕਿ ਨਿਸ਼ਾਨ ਸਾਹਿਬ ਆਪਣਾ ਛੋਟਾ ਹੈ, ਕਰਾਂਗੇ ਵੱਡਾ, ਕੋਈ ਨਾ, ਬਾਬਾ ਜੀ ਦੀ ਮਿਹਰ ਰਹੀ ਤੇ। ਫਿਲਹਾਲ ਆਪਾਂ ਟੈਂਪਰੇਰੀ ਬੋਲ ਸਕਦੇ ਹਾਂ ਕਿ ਬਾਬਾ ਜੀ ਦਾ ਨਿਸ਼ਾਨ ਸਾਹਿਬ ਲਗਾ ਰੱਖਿਆ ਹੈ। ਦੇਖੋ, ਚਲੋ, ਇਹ ਸੀ ਪਾਰਟ ਪੰਜਵਾਂ, ਪਾਰਟ ਛੇਵੇਂ 'ਚ ਮਿਲਦੇ ਹਾਂ ਅੱਗੇ ਦੇ ਮੇਲੇ ਨੂੰ ਲੈ ਕੇ। ਵਾਹਿਗੁਰੂ।